ਕੰਮੇਸ਼ਨ ਕਰਕੇ ਆਇਓ ਦੇਖੋ ਆ ਨੋਮੀਨੇਸ਼ਨ ਕੱਲੇ ਸੰਗਰੂਰ ਵਾਸਤੇ ਨਹੀਂ ਕੱਲੇ ਪੰਜਾਬ ਵਾਸਤੇ ਨਹੀਂ ਆ ਮਸਲਾ ਹੈ ਜ ਹਿੰਦੁਸਤਾਨ ਦਾ ਹੈ ਇੱਥੇ ਦੀ ਗੱਲ ਕਰੀਏ ਕਿਉਂਕਿ ਆ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਦੇ ਵਿੱਚ ਆਪਣੇ ਇਲਾਕੇ ਦਾ ਨੁਮਾਇੰਦਾ ਬਣਾ ਕੇ ਇਥੋਂ ਚੁਣ ਕੇ ਲੋਕਾਂ ਨੂੰ ਭੇਜਣਾ ਹੈ ਇਸ ਕਰਕੇ ਬਹੁਤ ਹੀ ਇਲੈਕਸ਼ਨ ਤਾਂ ਚਾਹੇ ਪੰਚਾਇਤ ਦਾ ਹੋਵੇ ਉਹ ਵੀ ਬੜਾ ਮਹੱਤਵਪੂਰਨ ਹੁੰਦਾ ਕਿਉਂਕਿ ਪਿੰਡ ਦੇ ਮਸਲੇ ਤੋਂ ਹੀ ਸਾਰੇ ਮਸਲੇ ਚੱਲੂ ਹੁੰਦੇ ਆ ਪਰ ਆਹ ਦੇਸ਼ ਦੇ ਮੁੱਦਿਆਂ ਦੇ ਉੱਤੇ ਤੇ ਪੰਜਾਬ ਦੇ ਅੰਦਰ ਜਿਸ ਕਿਸਮ ਦੇ ਹਾਲਾਤ ਹੈ ਉਹਨਾਂ ਨੂੰ ਕਿਵੇਂ ਦੇਸ਼ ਦੀ ਤਰੱਕੀ ਦੇ ਨਾਲ ਜੋੜਿਆ ਜਾ ਸਕੇ ਉਹਦੇ ਵਾਸਤੇ ਇੱਕ ਮੈਂ ਸਮਝਦਾ ਪਹਿਲਾ ਕਦਮ ਜਿਹੜਾ ਆ ਅੱਜ ਹਰਵਿੰਦ ਖੰਨਾ ਜੀ ਨੇ ਇੱਥੋਂ ਜਿਹੜਾ ਚੱਕਿਆ ਤੇ ਅੱਜ ਸੰਗਰੂਰ ਇਲਾਕੇ ਦੇ ਲੋਕਾਂ ਦੇ ਅਸ਼ੀਰਵਾਦ ਦੇ ਵਾਸਤੇ ਜ ਜਿਨ੍ਹਾਂ ਨੇ ਨੋਮੀਨੇਸ਼ਨ ਭਰਿਆ ਹੈ ਬਹੁਤ ਸਾਰੇ ਮਸਲੇ ਪੰਜਾਬ ਜੇ ਪੰਜਾਬ ਦੇ ਦਰਪੇਸ਼ ਹੈਗੇ ਕੁਝ ਅੱਜ ਦੇ ਇਸ ਮਾਹੌਲ 'ਚ ਅੱਖੋਂ ਪਰੋਖੇ ਲੋਕ ਕਰੀ ਬੈਠੇ ਐ ਪਰ ਲੋਕਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਲੱਖਾਂ ਲੋਕਾਂ ਦੇ ਘਰ ਨਸ਼ੇ ਦੀ ਚਪੇਟ ਦੇ ਵਿੱਚ ਅੱਜ ਵੀ ਭੁਗਤ ਰਹੇ ਐ ਜਿਹਦਾ ਕਿਤੇ ਵੀ ਇਹ ਸਰਕਾਰ ਨੇ ਕੋਈ ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਕੋਈ ਸੰਗਿਆਨ ਨਹੀਂ ਲਿਆ ਅੱਜ ਵੀ ਪੰਜਾਬ ਦੇ ਅੰਦਰ ਖੋਹਾਂ ਫਰੋਤੀਆਂ ਗੁੰਡਾਗਰਦੀ ਕੋਈ ਵੀ ਔਰਤ ਜਿਹੜੀ ਮਹਿਫੂਜ਼ ਹੈ ਨਹੀਂ ਜਿਹਦੀ ਇੱਜ਼ਤ ਹੈ ਉਹ ਮਸਲੇ ਅੱਜ ਸਾਰੇ ਦਰਜਨਾਰ ਹੋਏ ਪਏ ਐ ਅੱਜ ਬਹੁਤ ਸਾਰੇ ਸਵਾਲ ਹੈ ਜਿਹੜੇ ਲੋਕਾਂ ਨਾਲ ਕਰਾਂਗੇ ਪਰ ਅੱਜ ਜਿਹੜਾ ਪੱਖ ਦਾ ਮੁੱਦਾ ਹੈਗਾ ਜਿਹਦੇ ਵਾਸਤੇ ਅੱਜ ਵੀ ਇੱਥੇ ਇਸ ਕਿਸਮ ਦੀ ਆਕ ਕਲੀ ਛਾਵਣੀ ਆ ਕਚਹਿਰੀ ਨਹੀਂ ਛਾਵਣੀ ਬਣੀ ਪਈ ਕੱਲਾ ਸੰਗਰੂਰ ਛਾਉਣੀ ਨਹੀਂ ਬਣਿਆ ਪਿਆ ਪੁਲਿਸ ਦੀ ਪੂਰਾ ਪੰਜਾਬ ਪੁਲਿਸ ਦੀ ਛਾਉਣੀ ਬਣਿਆ ਪਿਆ ਅੱਜ ਪੰਜਾਬ ਦੇ ਕਿਸਾਨ ਸੜਕਾਂ ਤੇ ਕਿਉਂ ਬੈਠੇ ਐ ਚਾਹੇ ਆ ਜੋ ਆਪਣਾ ਗੁੱਸਾ ਬੀਜੇਪੀ ਪ੍ਰਤੀ ਪ੍ਰਗਟ ਕਰ ਰਹੇ ਐ ਪਰ ਮੈਂ ਮੇਰੇ ਕਿਸਾਨ ਭਰਾਵਾਂ ਨੂੰ ਪੁੱਛਣਾ ਚਾਹਨਾ ਵੀ ਵਕੀਲ ਕੇ ਜਾ ਕੀਤਾ ਸੀ ਤੁਸੀਂ ਅੱਜ ਵਕੀਲ ਸੁੱਤਾ ਕਿਉਂ ਐ ਵਕੀਲ ਬੋਲਦਾ ਕਿਉਂ ਨਹੀਂ ਕਿਉਂ ਕਿਸਾਨ ਸੜਕਾਂ ਤੇ ਬੈਠੇ ਐ ਆ ਸਮੱਸਿਆ ਕੱਲੇ ਬੀਜੇਪੀ ਦੀ ਨਹੀਂ ਅੱਜ ਬੀਜੇਪੀ ਦੇ ਕੈਂਡੀਡੇਟ ਨੂੰ ਇੱਥੇ ਆਣ ਤੋਂ ਪਹਿਲਾਂ ਸੋ ਜਦੋ ਜਹਿਦ ਕਰਕੇ ਪਹੁੰਚਣ ਪਿਆ ਮੱਦਾ ਨਹੀਂ ਸਾਹਿਬ ਕੈਂਡੀਡੇਟ ਨੇ ਦਾ ਵੋਟਾਂ ਮੰਗਣ ਵਾਸਤੇ ਜਾਣਾ ਲੋਕਾਂ ਕੋਲ ਜਾਊਗਾ ਜਿਸ ਹਾਲਾਚੇ ਪਰ ਉਹਨਾਂ ਦੀ ਸੋਚੋ ਜਿਹੜੇ ਸੜਕਾਂ ਦੇ ਉੱਤੇ ਟੰਗ ਹੋ ਰਹੇ ਲੋਕ ਤੇ ਜਿਹੜੇ ਵਪਾਰੀ ਵਰਗ ਕੰਮ ਕਰਨ ਵਾਲੇ ਲੋਕ ਹੈ ਜਿਨ੍ਹਾਂ ਨੇ ਅੱਗੇ ਆਪਣਾ ਕਿਤੇ ਜਾਣਾ ਹੈ ਦੇਸ਼ ਦੇ ਅੰਦਰ ਰੇਲਵੇ ਟਰੈਕਸ ਤੇ ਕਿਸਾਨ ਬੈਠੇ ਹੈ ਅੱਜ ਸਵਾਲ ਅਰਵਿੰਦ ਕੇਜਰੀਵਾਲ ਜੀ ਪਾਰਲੀਮੈਂਟ 'ਚ ਜਾ ਕੇ ਚੱਕਣਗੇ ਵੀ ਕਿਸਾਨਾਂ ਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ ਭਗਵੰਤ ਮਾਨ ਜੀ ਦੀ ਸਰਕਾਰ ਦੇ ਦੁਆਰਾ ਅਗਰ ਭਗਵੰਤ ਮਾਨ ਜੀ ਕਿਸਾਨਾਂ ਦੇ ਹਿੱਤੈਸ਼ੀ ਹੁੰਦੇ ਤਾਂ ਵਕੀਲ ਉਦੋਂ ਤਾਂ ਬਣ ਕੇ ਬਹਿ ਗਏ ਸੀਗੇ ਪੰਜਾਬ ਭਵੰਦੇ ਅੰਦਰ ਜਦੋਂ ਕੇਂਦਰ ਦੇ ਮੰਤਰੀ ਆਏ ਪਿਊਸ਼ ਗੋਲ ਜੀ ਆਏ ਮੁੰਡਾ ਜੀ ਆਏ ਇੱਕ ਐਗਰੀਕਲਚਰ ਮਨਿਸਟਰ ਸਾਹਿਬ ਅੱਜ ਕਿਉਂ ਨਹੀਂ ਜਾ ਕੇ ਕਿਸਾਨਾਂ ਨਾਲ ਗੱਲ ਕਰਦੇ ਕਿਉਂ ਨਹੀਂ ਉਹਨਾਂ ਨੂੰ ਕਹਿੰਦੇ ਵੀ ਭਰਾਓ ਮੈਂ ਤੁਹਾਡੇ ਮਸਲੇ ਹੱਲ ਕਰੂੰਗਾ ਇਹਨਾਂ ਦੇ ਵਿੱਚ ਤੇ ਪਹਿਲੇ ਜਿਹੜੇ ਕਾਂਗਰਸ ਦੇ 6 ਮਹੀਨੇ ਮੁੱਖ ਮੰਤਰੀ ਬਣੇ ਕੀ ਫਰਕ ਹੈ ਦੋਨੋਂ ਗੱਲਾਂ ਕਰਦੇ ਫਿਰਦੇ ਮਸਲੇ ਹੱਲ ਕਰਦੇ ਆਪਣੇ ਮਸਲੇ ਤਾਂ ਉਹਨਾਂ ਨੇ ਹੱਲ ਕਰ ਲਏ ਸਾਰਿਆਂ ਨੇ ਘਰ ਕਿਸੇ ਨੇ ਘਰ ਬਸਾ ਲਿਆ ਕਿਸੇ ਨੇ ਘਰ ਪਰ ਲਿਆ ਰੁਪਈਆਂ ਨਾਲ ਪਰ ਲੋਕਾਂ ਦੇ ਘਰ ਉਜੜੀ ਜਾਂਦੇ ਐ ਅੱਜ ਸੁਭਦੀਪ ਦਾ ਜੇ ਘਰ ਉਹ ਜਿਹੜਾ ਹੈ ਉਹਦਾ ਕੋ ਜਵਾਬ ਕੌਣ ਦੇਊਗਾ ਭਗਵੰਦ ਮਾਨ ਜੀ ਦੇਣਗੇ ਆ ਕੋਈ ਆ ਕੇ ਸੁਨੀਲ ਜਾਖੜ ਦੇਊਗਾ ਇਹ ਮਸਲੇ ਸਰਕਾਰ ਦੇ ਐ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜੀ ਖੜੀ ਐ ਤੇ ਲੋਕਾਂ ਨੂੰ ਗੁੰਮਰਾ ਕਰਕੇ ਅੱਜ ਜੇ ਆਮ ਆਦਮੀ ਪਾਰਟੀ ਲੋਕਾਂ ਦੇ ਅੱਖਾਂ ਤੇ ਪਰਦਾ ਜਾਂ ਘੱਟਾ ਪਾਣਾ ਚਾਹਦੀ ਅੱਖਾਂ 'ਚ ਤੇ ਸਭ ਬਿਲਕੁਲ ਨਹੀਂ ਹੋਣ ਦੇਾਂਗੇ ਅੱਜ ਉਸ ਸਭ ਤੋਂ ਵੱਡੀ ਹਿੰਦੁਸਤਾਨ ਦੀ ਪੰਚਾਇਤ ਚੋਂ ਚੁਣ ਲੱਗੇ ਆ ਅੱਜ ਮੌਕਾ ਹੈ ਜਦੋਂ ਸੰਗਰੂਰ ਦੇ ਲੋਕਾਂ ਨੂੰ ਅੰਦਰ ਚਾਤੀ ਮਾਰ ਕੇ ਦੇਖਣਾ ਪਊਗਾ ਇਸ ਕਰਕੇ ਨਹੀਂ ਵੀ ਸੁਨੀਲ ਜਾਖੜ ਕਹਿ ਰਿਹਾ ਸੁਨੀਲ ਜਾਖੜ ਦਾ ਬੀਜੇਪੀ ਦਾ ਨੁਮਾਇੰਦਾ ਹੋਣ ਕਾਰਨ ਕਹਿ ਰਿਹਾ ਪਰ ਲੋਕਾਂ ਨੂੰ ਦੇਖਣਾ ਪਊਗਾ ਵੀ ਤੁਸੀਂ ਦੋ ਵਾਰੀ ਚੁਣ ਕੇ ਭੇਜਿਆ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਐਜ਼ ਐਮ ਐਮ ਪੀ ਚੁਣ ਕੇ ਭੇਜਿਆ ਰਿਜ਼ਲਟ ਕੀ ਹੈ ਸਭ ਉਹ ਦੱਸਣ ਤਾਂ ਸਹੀ ਵੀ 10 ਸਾਲ ਦੇ ਅੰਦਰ ਉਹਨਾਂ ਨੇ ਸੰਗਰੂਰ ਵਾਸਤੇ ਕੀ ਕੀਤਾ ਜਿੰਨਾ ਕਿ ਮੈਂ ਉਹਨਾਂ ਦੇ ਫੇਸਬੁੱਕ ਤੇ ਦੇਖਿਆ ਜਿੱਦੇ ਉਹ ਲਲਾ ਲਾਲਾ ਕਰਦੇ ਸੀ ਵੀ ਇੱਕ 2 ਫੁੱਟ ਦੀ ਕਹਿੰਦਾ ਪੁਲੀਜੀ ਸੀ ਜਿਹੜਾ ਮੈਂ ਬਣਵਾਈ ਕਹਿੰਦਾ ਜੀ ਪਤਾ ਨਹੀਂ ਐਸਟੀਮੇਟ ਇੰਨੇ ਲੱਖ ਦਾ ਬਣ ਗਿਆ ਸੀ ਤੇ ਮੈਂ 3 ਲੱਖ ਚ ਬਣਵਾਤੀ ਆ ਮੱਲ ਮਾਰੀ ਉਹਨਾਂ ਨੇ 1 ਕਰੋੜ ਤੋਂ 8 ਲੱਖ ਇਹ ਆ ਮੱਲ ਮਾਰੀ 8 ਲੱਖ ਰੁਪਏ ਦਾ 10 ਸਾਲਾਂ ਦਾ ਹਿਸਾਬ 8 ਲੱਖ ਰੁਪਏ ਦਾ ਦੇ ਰਿਹਾ ਹੈ ਭਗਵੰਤ ਮਾਨ ਜੀ ਖੇਡ ਬਣਾਤੀ ਮਜ਼ਾਕ ਬਣਾਤਾ ਸਭ ਆ ਜਿਹੜਾ ਵੋਟ ਹੈ ਮਜ਼ਾਕ ਹੈ ਨਹੀਂ ਤੇ ਮੈਂ ਕਿਸਾਨ ਭਰਾਵਾਂ ਨੂੰ ਵੀ ਕਹਿਣਾ ਚਾਹੂੰਗਾ ਵੋਟ ਤੁਹਾਡਾ ਸਾਥਿਓ ਸੋਚ ਸਮਝ ਕੇ ਪਾਓ ਮੈਂ ਨਹੀਂ ਕਹਿੰਦਾ ਵੀ ਤੁਸੀਂ ਮੇਰੇ ਕਹਿਣ ਨਾਲ ਪਾ ਦਿਓ ਪਰ ਦੇਖਿਓ ਤੁਹਾਡਾ ਮਸਲਾ ਹੱਲ ਕੌਣ ਕਰਾ ਸਕਦਾ ਹੈ ਜਿਹੜੇ ਲੋਕ 10 ਸਾਲ ਦੇ ਅੰਦਰ 8 ਲੱਖ ਰੁਪਏ ਨਹੀਂ ਲੈ ਕੇ ਆ ਸਕੇ ਜਿਹੜੇ ਕੇਜਰੀਵਾਲ ਸਾਹਿਬ ਅੱਜ ਪੂਰੇ ਹਿੰਦੁਸਤਾਨ ਨੂੰ ਗਰੰਟੀਆਂ ਦੇਂਦੇ ਫਿਰਦੇ ਆ ਉਹ ਤਾਂ ਆਪਣੀ ਆਪ ਦੀ ਫਾਈਲ ਲੈਫਟ ਹੈਂਡ ਗਵਰਨਰ ਤੋਂ ਕਢਾ ਕੇ ਨਹੀਂ ਲਿਆ ਸਕਦੇ ਪੰਜਾਬ ਦੇ ਮੁੱਦੇ ਕਿਵੇਂ ਕਰਾ ਦੇਣਗੇ ਸਾਬ ਕੌਣ ਕਰਾ ਦੂਗਾ ਸਿਮਰਜੀਤ ਮਾਨ ਜੀ ਲੋਕਾਂ ਨੇ ਵਿਸ਼ਵਾਸ ਬਣਾ ਕੇ ਭੇਜਿਆ ਤੁਸੀਂ ਛਾਤੀ ਤੇ ਹੱਥ ਰੱਖ ਕੇ ਮੈਨੂੰ ਦੱਸੋ ਸਾਬ ਲੋਕਾਂ ਨੇ ਪਾਵਕ ਪਾਵ ਪਾਵਨਾਤਮਕ ਤੌਰ ਤੇ ਜੁੜ ਕੇ ਉਹਨਾਂ ਨੂੰ ਚੁਣ ਕੇ ਭੇਜਤਾ ਪਰ ਕੀ ਸੰਗਰੂਰ ਦੇ ਮੁੱਦੇ ਹੱਲ ਕਰਵਾਉਣ ਚ ਉਹਨਾਂ ਦਾ ਕੋਈ ਯੋਗਦਾਨ ਹੈਗਾ ਕੋਈ ਮੁੱਦਾ ਹੱਲ ਕਰਵਾਇਆ ਆ ਕੱਗਰ ਖੜੀ ਐ ਸਾਬ ਆ ਕੱਗਰ ਹੁਣ ਮਨਕਾਲੇ ਤੇ ਆ ਇੱਥੇ ਵਾਲੇ ਮੇਰੇ ਕੋਲ ਖੜੇ ਸੀਗੇ ਕਹਿੰਦਾ ਸਾਡਾ ਦੱਸੋ ਮੈਂ ਕਿਹਾ ਤੁਸੀਂ ਅੰਦਰ ਝਾਤੀ ਮਾਰ ਕੇ ਦੇਖੋ ਕਿਹੜੀ ਸਰਕਾਰ ਤੁਹਾਡੇ ਮਸਲੇ ਹੱਲ ਕਰ ਸਕਦੀ ਐ ਮੈਂ ਇੱਥੇ ਝੂਟੇ ਲਾਰੇ ਲਾਣ ਨਹੀਂ ਆਇਆ ਸਾਬ ਮੈਂ ਲੋਕਾਂ ਨੂੰ ਇੰਨਾ ਹੀ آگਾਹ ਕਰਨਾ ਆਇਆ ਵੀ ਤੁਸੀਂ ਅੰਦਰ ਬੈਠ ਕੇ ਸੋਚ ਕੇ ਦੇਖੋ ਸਰਕਾਰ ਨਾਲ ਮੁੱਦੇ ਹੱਲ ਹੋਣੇ ਐ ਯਾ ਮਜਬੂਤ اپੋਜੀਸ਼ਨ ਹੋਵੇ ਮਜਬੂਤ اپੋਜੀਸ਼ਨ ਕਿਥੇ ਆ ਸਾ ਕਿਥੇ ਮਜਬੂਤ اپੋਜੀਸ਼ਨ ਭਗਵੰਤ ਮਾਨ ਜੀ ਕਹਿੰਦੇ ਸਾਡੇ 30 ਚੁਣ ਕੇ ਜਾਂਦੇ ਰਹਿਣਗੇ ਸੀਟਾਂ ਲੜੀ ਜਾਂਦੇ ਪਤਾ ਨਹੀਂ 21 ਆ 22 ਮੇਰੇ ਖਿਆਲ ਤਾਂ 20 ਹੈ ਸ਼ਾਇਦ 20 ਹੈ ਤੇ ਕਹਿੰਦਾ 30 ਸਾਡੇ ਚੁਣ ਕੇ ਜਾਣਗੇ ਪਹਿਲਾ ਵਾਲੇ ਦਸਤਾ ਸੰਭਾਲੇ ਨਹੀਂ ਜਾਂਦੇ ਪਹਿਲਾ ਵਾਲੇ ਦਸਤਾ ਜੇ ਗਿਣਤੀ ਜੇ ਨਹੀਂ ਆਏ ਜਿਹੜੇ ਰਾਜ ਸਭਾ ਚ ਭੇਜੇ ਸੀਗੇ ਕਿੰਨੇ ਸੱਤ ਭੇਜੇ ਸੀ ਇਥੋਂ ਦੋ ਤਿੰਨ ਉਥੋਂ ਨਹੀਂ ਬੈਠੇ ਸੀ ਦਿੱਲੀ ਵਾਲੇ ਸਾਰੇ ਛੂ ਮੰਤਰ ਹੋ ਗਏ ਕਿਉਂ ਕਿਉਂਕਿ ਇਹਨਾਂ ਨੇ ਜਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਸਾਬ ਉਹ ਜਿਹੜਾ दारू ਵੇਚ ਕੇ ਇਹ ਜੋ ਅੱਜ ਆਪਣੇ ਆਪ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਲ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕਰਨ ਦਾ ਪ੍ਰਯਾਸ ਹੈ ਸਿੱਧਾ ਸਿੱਧਾ ਲੋਕਾਂ ਨੂੰ ਰੋਕਣਾ ਚਾਹੀਦਾ ਹੈ ਰੋਕਣਾ ਚਾਹੀਦਾ ਹੈ ਤੁਸੀਂ ਕਿਹੜੇ ਕਿਹੜੀ ਬਾਦਰੀ ਦੇ ਮੱਲ ਮਾਰ ਕੇ ਤੁਸੀਂ ਤਿਆੜ ਜੇਲ੍ਹ ਤੇ ਮਜ਼ਬੂਤ ਪੋਜੀਸ਼ਨ ਭਗਵੰਤ ਮਾਨ ਜੀ ਕਹਿੰਦੇ ਸਾਡੇ 30 ਚੁਣ ਕੇ ਜਾਂਦੇ ਰਹਿਣਗੇ ਸੀਟਾਂ ਲੜੀ ਜਾਂਦੇ ਪਤਾ ਨਹੀਂ 21 ਆ 22 ਮੇਰੇ ਖਿਆਲ ਤਾਂ 20 ਹੈ ਸ਼ਾਇਦ 20 ਹੈ ਤੇ ਕਹਿੰਦਾ ਕੀ ਸਾਡੇ ਚੁਣ ਕੇ ਜਾਣਗੇ ਪਹਿਲਾ ਵਾਲੇ ਦਸਤਾ ਸੰਭਾਲੇ ਨਹੀਂ ਜਾਂਦੇ ਪਹਿਲਾ ਵਾਲੇ ਦਸਤਾ ਜੇ ਗਿਣਤੀ ਜੇ ਨਹੀਂ ਆਏ ਜਿਹੜੇ ਰਾਜ ਸਭਾ 'ਚ ਭੇਜੇ ਸੀਗੇ ਕਿੰਨੇ ਸੱਤ ਭੇਜੇ ਸੀ ਇਥੋਂ ਦੋ ਤਿੰਨ ਉਥੋਂ ਲਈ ਬੈਠੇ ਸੀ ਦਿੱਲੀ ਵਾਲੇ ਸਾਰੇ ਚੂਮੰਤਰ ਹੋ ਗਏ ਕਿਉਂ ਕਿਉਂਕਿ ਇਹਨਾਂ ਨੇ ਜਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਸਾਬ ਉਹ ਜਿਹੜਾ दारू ਵੇਚ ਕੇ ਇਹ ਜੋ ਅੱਜ ਆਪਣੇ ਆਪ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਲ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕਰਨ ਦਾ ਪ੍ਰਯਾਸ ਹੈ ਸਿੱਧਾ ਸਿੱਧਾ ਲੋਕਾਂ ਨੂੰ ਰੋਕਣਾ ਚਾਹੀਦਾ ਹੈ ਰੋਕਣਾ ਚਾਹੀਦਾ ਤੁਸੀਂ ਕਿਹੜੇ ਕਿਹੜੀ ਬਾਦਰੀ ਦੇ ਮੱਲ ਮਾਰ ਕੇ ਤੁਸੀਂ ਤਿਆੜ ਜੇਲ੍ਹ ਚ ਗਏ ਹੋ ਸਾਬ दारू ਵੇਚਣ ਵਾਲੇ ਮਸਲੇ 'ਚ ਫੜੇ ਗਏ ਹੋ ਤੇ ਅੱਜ ਆਪਣੇ ਆਪ ਨੂੰ ਦੇਸ਼ ਭਗਤ ਦੱਸੀ ਜਾਂਦੇ ਹੋ ਗੁੰਮਰਾਹ ਨਾ ਕਰੋ ਲੋਕਾਂ ਨੂੰ ਤੇ ਲੋਕਾਂ ਨੂੰ ਮੈਂ ਆ ਹੀ ਕਹਿਣ ਆਇਆ ਸਾਥੀਓ ਬੜਾ ਸੋਚ ਸਮਝ ਕੇ ਆਪਣਾ ਚੰਗਾ ਮਾੜਾ ਦੇਖ ਕੇ ਕਿਉਂਕਿ ਕਿਹੜਾ ਵੋਟ ਪਾਤਾ ਸਾਬ ਅਜ ਤਾਈਂ ਕਾਨੂੰਨ 'ਚ ਆ ਹੈ ਨਹੀਂ ਵੀ ਮੋੜ ਲਓ ਵਾਪਸ ਵੀ ਆ ਗਲਤੀ ਕਰ ਗਏ ਪੰਜਾਬ ਦੇ ਲੋਕਾਂ ਨੇ 2 ਸਾਲ ਪਹਿਲਾਂ ਗਲਤੀ ਕੀਤੀ ਆਮ ਆਦਮੀ ਪਾਰਟੀ ਨੂੰ 93 ਜਿਤਾ ਕੇ ਲੋਕ ਕਹਿ ਦਿੰਦੇ ਇਹ ਵੀ ਇਹਨਾਂ ਨੂੰ ਡਿਸਮਿਸ ਕਰ ਦੇਣਗੇ ਆ ਜਿਹੜਾ ਗਵਰਨਰ ਰੂਲ ਬਿਲਕੁਲ ਨਹੀਂ ਲੱਗਦਾ ਸਾਹਿਬ 3 ਸਾਲ ਪੋਤਲੇ ਪਹਿਣਗੇ ਜੇ ਹੋਰ ਇਹਨਾਂ ਨੂੰ ਤੇ ਧੂਏ ਘੜਾ ਦੇਣਗੇ ਪੰਜਾਬ ਦੇ ਲੋਕਾਂ ਦੇ ਨਾਸਾਂ ਦੇ ਵਿੱਚ ਦੀ ਆ ਲੋਕ ਐ ਰਹਿ ਗਏ ਪਰ ਕਾਨੂੰਨ ਵਿਵਸਥਾ ਦੇ ਉੱਤੇ ਨਿਗ੍ਹਾ ਰੱਖਣਾ ਕੰਮ ਜਿਹੜਾ ਸੈਂਟਰ ਦਾ ਵੀ ਐ ਇਹਨਾਂ ਦਾ ਸਟੇਟ ਦਾ ਦਾ ਅਖਤਿਆਰ ਹੈਗਾ ਹੀ ਹੈਗਾ ਪਰ ਜਦੋਂ ਪਾਣੀ ਨਾਸਾਂ ਦੇ ਉੱਤੇ ਤੁਰ ਗਿਆ ਨਾ फेर ਐਵੇਂ ਨਹੀਂ ਸਾਫ ਫਿਰ ਪੰਜਾਬ ਦੇ ਕਿਉਂਕਿ ਸਰਹੱਦੀ ਸਾਡਾ ਸੂਬਾ ਹੈ ਇਹਦੇ ਤੇ ਨਿਗਾਹ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ ਇੱਥੇ ਦਾ ਭੂਿਕ ਪੰਜ ਹਿੰਦੁਸਤਾਨ ਦੇ ਭੂਿਕ ਪੰਜਾਬ ਮਜ਼ਬੂਤ ਹੋਊਗਾ ਤਾਂ ਹਿੰਦੁਸਤਾਨ ਦੀ ਮਜ਼ਬੂਤੀ ਤੇ ਚਾਰ ਚੰਦ ਲੱਗਣਗੇ ਕਥਾ ਦੇ ਕਰਕੇ ਸੱਜੇ ਲੋਡ ਕੀਤਾ ਜਾ ਰਿਹਾ ਬੀਜੇਪੀ ਦਾ ਬਿਲਕੁਲ ਸਾਬ ਕਰ ਰਹੇ ਮੈਂ ਕਦੋਂ ਕਹਿਣਾ ਵੀ ਨਹੀਂ ਕਰ ਰਹੇ ਕਰਨਾ ਚਾਹੀਦਾ ਆਪਣੇ ਉਹਨਾਂ ਦੇ ਮੁੱਦੇ ਕਰਨ ਸ਼ਾਂਤੀਪੂਰਵ ਕਰਨ ਸਭ ਕਿਉਂਕਿ ਮਸਲਾ ਗੱਲਬਾਤ ਨਾਲ ਹੀ ਸੁਲਝੂਗਾ ਆ ਜਿਹੜੇ ਮਸਲੇ ਐ ਐਵੇਂ ਸੜਕਾਂ ਦੇ ਚੌਂਕਾਂ ਦੇ ਖੜੇ ਹੋ ਕੇ ਨਹੀਂ ਸੁਲਝੇ ਜਾਣੇ ਸਾਹਿਬ ਇਸ ਗੱਲ ਤੇ ਮੈਂ ਕੱਲ ਸਾਡੇ ਇੱਕ ਪ੍ਰੈਸ ਕਾਨਫਰੈਂਸ ਕਰੂੰਗਾ ਸਾਡੇ ਸਾਰੇ ਸਮੁਦਰ ਦੇ ਸਾਡਾ ਜਿਹੜਾ ਖਿਆਲ ਐ ਉਹ ਅਸੀਂ ਰੱਖਾਂਗੇ ਉਹਨਾਂ ਨੂੰ ਐ ਮੇਰੀ ਦੈਨੀ ਬੇਨਤੀ ਐ ਆਪਣੀ ਗੱਲ ਰੱਖੋ ਗੱਲ ਕਰਨ ਹੀ ਜਾ ਰਹੇ ਸਾਨੂੰ ਕਿਉਂ ਰੋਕਿਆ ਰਸਤੇ ਦੇ ਵਿੱਚ ਦਿੱਲੀ ਦਾ ਥੋੜੇ ਇੱਥੇ ਆ ਦਿੱਲੀ ਥੋੜੇ ਇੱਥੇ ਆ ਗਈ ਗੱਲ ਤਾਂ ਜਾ ਕੇ ਉੱਥੇ ਮੰਤਰੀ ਨਾਲ ਹੀ ਕਰਨੀ ਸੀ ਮੰਤਰੀ ਸਾਹਿਬ ਤਾਂ ਇੱਥੇ ਆਏ ਬੈਠੇ ਸੀਗੇ ਵਕੀਲ ਤੁਸੀਂ ਮਾੜਾ ਕਰ ਲਿਆ ਸਾਹਿਬ ਐਜੇ ਵਕੀਲ ਨੂੰ ਤੁਸੀਂ ਟਿੰਬੁਕਟੂ ਲੈ ਜਾਓ ਜੇ ਇਨਨ ਤਾਂ ਢੇਡਾ ਡਬੋਣਾ ਡਬੋਣਾ ਸਾਬ ਜਿਹ ਵਕੀਲ ਹੈ ਜਿਹੜਾ ਨਾ ਜੋ ਲੈ ਕੇ ਬੈਠਦਾ ਮਦਈ ਨੂੰ ਮਦਈ ਦਾ ਦਰਦ ਸਮਝਦੀ ਹੈ ਸਾਰੇ ਸਰਕਾਰ ਸਮਝਦੀ ਹੈ ਦੁਨੀਆ ਸਮਝਦੀ ਹੈ ਪਰ ਵਕੀਲ ਪਤਾ ਨਹੀਂ ਕੀ ਕੀ ਖੇਡਾ ਖੇਡ ਰਿਹਾ ਸਾਬ 10000 ਕਹੀਏ 2 ਸਾਲਾਂ ਦੇ ਪਕਾਹ ਕੀਤੇ ਹੋਏ ਵਿਕਾਸ ਤੇ ਝੂਠ ਲੜ ਰਹੇ ਸਾਬ ਇੱਕ ਲੱਗੀ ਦਿਖਾ ਦਿਓ ਮੈਨੂੰ ਮੈਂ ਹੁਣੇ ਕਹਿ ਕੇ ਹਟਿਆ ਵੀ ਇਹਦੇ ਨਾਲ ਤੋਂ ਸਾਡੇ ਵਾਲਾ ਜਿਹੜਾ 6 ਮਹੀਨੇ ਰਹਿ ਕੇ ਗਿਆ ਸੀ ਮੁੱਖ ਮੰਤਰੀ ਉਹ ਕਹਿੰਦਾ ਸੀ ਪੈਚ ਵਰਕ ਕਰਾ ਦੇ ਇਹਨਾਂ ਭਟਿੰਦਰਾਂ ਤੋਂ ਪੈਚ ਵੀ ਨਹੀਂ ਲੱਗਿਆ ਇਹਨਾਂ ਨੇ ਪਹਿਲੇ ਵਾਲੇ ਚੰਗੇ ਘਾਤੇ ਲੱਗੋ ਵੀ ਬਹੁਤ ਜਾਨ ਲਾਉਂਦੇ ਨੇ ਕਿ ਜਿਹੜੀਆਂ ਪਈਆਂ ਸਰਕਾਰਾਂ ਨੇ ਤੋਂ ਲਗਾਤਾਰ 2 ਦਿਨ ਤੋਂ ਬੈਠੇ ਕਿ ਲੱਗਦਾ ਵੀ ਉਹ ਦਿੱਲੀ ਵਸੇ ਸਟਾਰਟਅਪ ਵਿਚਾਰ ਕੇ ਬਣੇ ਪੰਜਾਬ ਵਸੇ ਦੀ ਬਣੇ 2 ਦਿਨ ਲਗਾਤਾਰ ਦਿੱਲੀ ਦੇ ਉਹ ਮਨ ਮਾਨ ਦੇਖੋ ਭਗਵੰਤ ਮਾਨ ਜੀ ਕਿਸ ਵਾਸਤੇ ਬਣੇ ਹੈ ਨਹੀਂ ਬਣੇ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਜਿਸ ਕਾ ਕੰਮ ਉਸੀ ਕੋ ਸਾਜੇ ਔਰ ਕਰੇ ਤੋਂ ਡੰਗਾ ਬਾਜੇ ਉਹਨਾਂ ਦਾ ਜਿਹੜਾ ਕੰਮ ਸੀਗਾ ਉਹ ਕਿਤੇ ਛੱਲਾ ਗਾ ਦਿੰਦੇ ਛੱਲਾ ਗਾ ਕੇ ਪੰਜਾਬ ਨੂੰ ਛੱਲਾ ਬਣਾ ਰਹੇ ਸਭ ਇਹ ਕੋਈ ਕੰਮ ਮੈਂ ਮੁੱਖ ਮੰਤਰੀ ਦੇ ਕਰਨ ਵਾਲੇ ਆ ਕੋਈ ਕੰਮ ਹੈ ਕਰਨ ਵਾਲੇ ਕੰਮ ਜਿਹੜੇ ਕੰਮ ਹੈ ਕਿਸਾਨਾਂ ਨਾਲ ਬੈਠ ਕੇ ਗੱਲ ਕਰਨੇ ਆਪ ਦਾ ਪੰਜਾਬ ਸੰਭਾਲਣ ਕਿਸਾਨ ਮੈਂ ਕਿਹਾ ਕਿ ਕਿਸਾਨ ਕਦੋਂ ਦੇ ਬੈਠੇ ਆ ਸੜਕਾਂ ਤੇ ਉਹ ਤੇ ਮੈਂ ਰਹਿਣ ਨਾ ਰਿਹਾ ਸੀਐਮ ਆਪਣੇ ਪ੍ਰਚਾਰ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਆਪਣੇ 2 ਸਾਲ ਦੇ ਕੰਮ ਕਾਜ ਦੇ ਉੱਪਰ ਵੋਟ ਮੰਗ ਰਹੇ ਹਾਂ ਪਰ ਲੇਕਿਨ 10 ਸਾਲ ਹੋ ਗਏ ਜੇ ਅਗਰ ਰਣੇਂਦਰ ਮੋਦੀ ਨੂੰ ਨਫ਼ਰਤ ਦੀ ਰਾਜਨੀਤੀ ਕਰਕੇ ਵੋਟ ਮੰਗਣੀ ਪਵੇ 6 ਲੱਖ ਭਾਰਤਾਂ ਦੇ ਸੱਦਨੇ ਜਿਹਦੇ ਵਿੱਚ ਸਿਰਫ ਉਹਨਾਂ 12 ਹੁੰਦੇ ਨੇ ਜਿਸਨਾਂ ਮੰਗਾ ਸੂਤਰ ਕਹਿੰਦੇ ਨੇ ਜਾਂ ਉਹ ਕਬਰਸਤਾਨ ਕਹਿੰਦੇ ਨੇ ਜਾਂ ਸ਼ਮਸ਼ਾਨ ਕਹਿੰਦੇ ਨੇ ਇਸ ਤਰ੍ਹਾਂ ਦਾ ਪ੍ਰਚਾਰ ਕਿਵੇਂ ਦੇਖਦੇ ਤੁਸੀਂ ਸਾਬ ਕੋਈ ਕਿਸੇ ਦੇ ਅੰਦਰ ਨਫ਼ਰਤ ਨਹੀਂ ਸਾਬ ਤੇ ਆ ਗੁਰੂਆਂ ਦੀ ਧਰਤੀ ਹੈ ਪੀਰ ਪਗਮਰਾਂ ਦੀ ਧਰਤੀ ਹੈ ਪੰਜਾਬ ਪੰਜਾਬ ਦੇ ਅੰਦਰ ਨਫਰਤ ਬੀਜਣ ਵਾਲੇ ਕੰਮ ਕੀਤੇ ਸੀ ਕਿਸੇ ਤੋਂ ਅੱਖੋਂ ਪਰੋਖੇ ਹੈ ਨਹੀਂ ਸਾਬ ਜਿਨ੍ਹਾਂ ਨੇ ਇੱਥੇ ਹਿੰਦੂ ਸਿੱਖ ਭਾਈਚਾਰੇ 'ਚ ਟਾਲ ਆਈ ਸੀ ਉਹਨਾਂ ਦਾ ਨੁਮਾਇੰਦਾ ਬਣ ਕੇ ਖਹਿਰਾ ਸਾਹਿਬ ਇੱਥੇ ਆਏ ਖੜੇ ਆ ਉਹਨਾਂ ਨੂੰ ਪੁੱਛਿਓ ਕਾ ਖਹਿਰਾ ਸਾਹਿਬ ਨੂੰ ਵੀ ਤੁਸੀਂ ਕੀ ਕਹਿੰਦੇ ਹੋ ਕਾਂਗਰਸ ਦੀ ਪਾਲਿਸੀ ਤੇ ਜਿਹੜੇ ਲੋਕਾਂ ਨੇ ਇੱਥੇ ਹਿੰਦੂ ਸਿੱਖ ਦਾ ਸਵਾਲ ਚੱਕਿਆ ਸੀਗਾ ਉਹਦੇ ਤੇ ਖੈਰਾ ਸਾਹਿਬ ਨੂੰ ਪੁੱਛੋ ਮੇਰਾ ਸਵਾਲ ਖੈਰਾ ਸਾਹਿਬ ਤਾਂ ਹੀ ਨਹੀਂ ਖੈਰਾ ਸਾਹਿਬ ਦੇ ਰਾਹੀਂ ਸਵਾਲ ਹੈ ਉਹਨਾਂ ਦੀ ਹਾਈ ਕਮਾਂਡ ਤੋਂ ਪੁੱਛ ਲਿਆ ਗਿਆ ਉਹਨਾਂ ਨੇ ਪੁੱਛ ਕੇ ਆ ਕੇ ਗੱਲ ਕਰਨ ਉਹਦੇ ਬਾਅਦ ਕੋਈ ਇੱਥੇ ਆ ਕੇ ਲੋਕਾਂ ਤੋਂ ਵੋਟ ਮੰਗਣ ਸਾਹਿਬ ਕੰਮ ਹੀ ਚੱਕੇ ਜੀ ਬਹੁਤ ਡੇਟ ਲੇਟ ਅਨਾਉਂਸ ਕੀਤੀ ਗਈ ਹੈ ਕਿ ਲੋਕ ਮਨ ਬਣਾਈ ਬੈਠੇ ਸਭ ਇੱਕ ਮਨ ਤਾਂ ਕਲੀਅਰ ਹੈ ਵੀ ਆ ਜਿਹੜੀ ਦੋ ਮੂੰਹੇ ਸੱਪ ਜਿਹੜਾ ਹੁੰਦਾ ਨਾ ਸਭ ਤੋਂ ਖਤਰਨਾਕ ਹੁੰਦਾ ਸਭ ਦੋ ਮੂੰਹਾਂ ਸਭ ਲੋਕ ਆਪੇ ਦੇਖ ਲੈਣਨ ਚਿਹਰੇ ਆ ਡੱਡਾ ਉਹ ਇਕੱਠੇ ਐ ਚਿਹਰੇ ਦੋ ਇੱਥੇ ਐ ਪੂਸ਼ ਹਿੰਦੁਸਤਾਨ ਚ ਐ ਉੱਥੇ ਕੋਈ ਪੂਸ਼ ਐ ਉਹ ਲੋਕ ਮਾੜੇ ਹੁੰਦੇ ਸਾਰੇ ਉਹ ਲੋਕ ਮਾੜੇ ਹੁੰਦੇ ਉਹਨਾਂ ਤੋਂ ਬਚਣਾ ਚਾਹੀਦਾ ਦੋ ਮੂੰਹੇ ਹੁੰਦੇ ਸਾਡਾ ਨੀਤੀ ਬਿੱਟੇ ਦੀ ਗੱਲ ਚਾਹੀਦੀ ਜੀ ਨੋਮੀਨੇਸ਼ਨ ਇਹਨੇ ਮੁੱਦਾ ਨਹੀਂ ਲੈ ਕੇ ਚੱਲ ਰਹੀ ਜੀ ਸਾਡੀ ਜੋ ਪ੍ਰਾਪਤੀ ਐ ਮੋਦੀ ਸਾਹਿਬ ਦੀ ਪਿਛਲੇ 10 ਸਾਲ ਜੋ ਕੰਮ ਮੋਦੀ ਸਾਹਿਬ ਨੇ ਕੀਤੇ ਐ ਕੋਈ ਸਾਡੇ ਮੁੱਖ ਮੁੱਦੇ ਐ ਹਲਕੇ ਲੀਗ ਜੇ ਆਪਾਂ ਸੰਗਰੂਰ ਹਲਕੇ ਦੀ ਗੱਲ ਕਰੀਏ ਦੇਖੋ ਹਲਕਾ ਸੰਗਰੂਰ ਦਾ ਮੈਂ ਕਹਿ ਸਕਦਾ ਕਿ ਹਲਕਾ ਸੰਗਰੂਰ ਨੇ ਹਮੇਸ਼ਾ ਪੰਜਾਬ ਦੇ ਵਿੱਚ ਇੱਕ ਨਵਾਂ ਇਤਿਹਾਸ ਖੜਾ ਕੀਤਾ ਕਿ ਦੋ ਨੀਚੇ ਕਰੇ ਭਾਈ ਤਾਂ ਮੈਂ ਉਮੀਦ ਕਰਦਾ ਕਿ ਅੱਗੇ ਵੀ ਜਾ ਕੇ ਹਲਕਾ ਸੰਗਰੂਰ ਨੇ ਆਉਣ ਵਾਲੀ ਪਹਿਲੀ ਤਾਰੀਖ ਨੂੰ ਇੱਕ ਨਵਾਂ ਇਤਿਹਾਸ ਸ਼ੁਰੂ ਕਰਨਾ ਹੈ ਪੰਜਾਬ ਦੇ ਵਿੱਚ ਕੀ ਵਾਅਦੇ ਕਰ ਰਹੇ ਹੋਣ ਗੱਲ ਇਹ ਹੈ ਕਿ ਅੱਜ ਦੀ ਤਾਰੀਖ ਜੋ ਸਾਖੜ ਸਾਹਿਬ ਹੋ ਵੀ ਹੁਣ ਕਹਿ ਕੇ ਗਏ ਆ ਕਿ ਪਿਛਲੇ 10 ਸਾਲ ਦੋ ਵਾਰ ਆਪਾਂ ਭਗਵੰਤ ਜੀ ਮਾਨ ਸਾਹਿਬ ਨੂੰ ਜਿਤਾਇਆ ਤੇ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਤੇ ਇੱਕ ਇਟ ਨਹੀਂ ਲੱਗੀ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਸੰਗਰੂਰ ਤੇ ਤੇ ਇਹ ਮੁੱਦੇ ਡਿਵੈਲਪਮੈਂਟ ਦੇ ਸਾਡਾ ਪੰਜਾਬ ਰੋਲਿਆ ਪਿਆ ਬਾਜੀ ਪੂਰਾ ਪੰਜਾਬ ਰੋਲਿਆ ਪਿਆ ਔਰ ਉਸ ਇਲਾਕੇ ਦੇ ਵਿੱਚ ਸੰਗਰੂਰ ਸਭ ਤੋਂ ਪਿੱਛੇ ਪਛੋਕੜ ਇਲਾਕਾ ਤੇ ਇੱਥੇ ਵਿਕਾਸ ਕਰਨ ਦੀ ਲੋੜ ਹੈ ਕੰਮ ਕਰਨ ਦੀ ਲੋੜ ਹੈ ਲੋਕਾਂ ਨੂੰ ਰੋਜ਼ਗਾਰੀ ਦਿਲਾਉਣ ਦੀ ਲੋੜ ਹੈ ਕਿਸਾਨਾਂ ਦੀ ਗੱਲ ਕਰਨ ਦੀ ਲੋੜ ਹੈ ਐਸੇ ਸਾਰੇ ਮਸਲੇ ਜੇ ਮੈਨੂੰ ਇੱਥੇ ਮੌਕਾ ਮਿਲਦਾ ਲੋਕਾਂ ਦੀ ਵੱਡੇ ਕਚੇੜੀ ਦੇ ਵਿੱਚ ਸੇਵਾ ਕਰੂੰਗਾ ਮੈਂ ਖੁਸ਼ੀ ਨਾਲ ਹਰੇਕ ਦੀ ਆਵਾਜ਼ ਉਠਾਵਾਂਗਾ ਸਾਡੇ ਗਰੀਬ ਜਨਤਾ ਇੱਥੇ ਬੈਠੀ ਹੈ ਸਾਡੀ OBC ਐਸੀ ਬਰਾਦਰੀ ਇੱਥੇ ਗਰੀਬ ਬੈਠੀ ਹੈ ਸਾਰੇ ਦੀ ਆਵਾਜ਼ ਬਣ ਕੇ ਮੈਂ ਦਿੱਲੀ ਜਾ ਕੇ ਇਹਨਾਂ ਦੀ ਗੱਲ ਕਰਾਵਾਂ ਕੇਂਦਰ ਦੀ ਕਿਹੜੀ ਸਕੀਮਾਂ ਮੰਨਦੇ ਹੋਗੇ ਪੰਜਾਬ ਦੇ ਵਿੱਚ ਆਈਆਂ ਨੇ ਜਿਹੜੀ ਵਿਕਾਸ ਦੀ ਰਾਜਨੀਤੀ ਕਰਦੀਆਂ 42 ਐਸੀ ਸਕੀਮਾਂ ਹਨ ਕੇਂਦਰ ਦੀ ਚਾਹੇ ਯੋਸ਼ਮਾਨ ਭਾਰਤ ਹੋ ਚਾਹੇ ਕਿਸਾਨ ਸਮਾਨ ਨidhi ਯੋਜਨਾ ਹੋ ਚਾਹੇ ਕੱਚੇ ਘਰਾਂ ਦੀ ਗੱਲ ਹੋ ਚਾਹੇ ਅੱਜ ਨੀਲੇ ਕਾੜਾ ਦੀ ਗੱਲ ਹੈ ਚਾਹੇ ਨਰੇਗਾ ਦੀ ਗੱਲ ਹੈ ਐਸੀ 42 ਸਕੀਮਾਂ ਹਨ ਹੁਣ ਵਿਸ਼ਕਰਮਾ ਸਕੀਮ ਜੋ ਨਵੀਂ ਪ੍ਰਧਾਨ ਮੰਤਰੀ ਸਾਹਿਬ ਨੇ ਲਾਗੂ ਕੀਤੀ ਹੈ ਸਾਰੀ ਸਕੀਮਾਂ ਲੋਕਾਂ ਦੇ ਸਾਹਮਣੇ ਦੇਖੋ ਪੰਜਾਬ ਨੂੰ ਬਚਾਣਾ ਬਹੁਤ ਜ਼ਰੂਰੀ ਹੈ ਪੰਜਾਬ ਰੁਲ ਗਿਆ ਔਰ ਇਸ ਆਮ ਆਦਮੀ ਪਾਰਟੀ ਤੋਂ ਸਾਨੂੰ ਕੋਈ ਉਮੀਦ ਨਹੀਂ ਹੈ ਮੈਨੂੰ ਖੁਸ਼ੀ ਹੈ ਕਿ ਮੇਰੇ ਵਿਰੋਧੀ ਆਮ ਆਦਮੀ ਪਾਰਟੀ ਜੀ ਜੋ ਉਮੀਦਵਾਰ ਹਨ ਉਹ ਕਹਿੰਦੇ ਮੈਂ ਡਿਵੈਲਪਮੈਂਟ ਦੇ ਪਲੈਂਕ ਤੇ ਵੋਟਾਂ ਮੰਗਣੀ ਸੀ ਕਿ ਡਿਵੈਲਪਮੈਂਟ ਤਾਂ ਕੀਤੀ ਨਹੀਂ ਤੇ ਵੋਟ ਉਹ ਮੰਗ ਨਹੀਂ ਸਕਦੇ ਜੇ ਡਿਵੈਲਪਮੈਂਟ ਦੇ ਮੰਗਣੀ ਹੈ ਤੇ ਮੈਨੂੰ ਇੱਕ ਵਾਅਦਾ ਆਮ ਆਦਮੀ ਪਾਰਟੀ ਦਾ ਇੱਕ ਵਾਅਦਾ ਦੱਸ ਤੋਂ ਮੈਨੂੰ ਤੁਸੀਂ ਕਹੋਗੇ ਬਿਜਲੀ ਬਿਜਲੀ ਤਾਂ ਪਹਿਲੇ ਪੁਰਾਣੀ ਸਰਕਾਰ ਦੇ ਰਹੀ ਸੀ ਉਹਨਾਂ ਦੇ ਸਿਰਫ ਮੋੜ ਕੇ ਜਿਵੇਂ ਅੱਜ ਨੀਲੇ ਕਾਡਾ ਜੇ ਰਾਹੀ ਜੋ ਗਰੀਬਾਂ ਨੂੰ ਰਾਸ਼ਨ ਮਿਲ ਰਿਹਾ ਉਹਦਾ ਦੇਣ ਵਾਲਾ ਤਾਂ ਪ੍ਰਧਾਨ ਮੰਤਰੀ ਹੈ ਪਰ ਭਗਵੰਤ ਮਾਨ ਸਾਹਿਬ ਆਪਣੀ ਫੋਟੋ ਲਾ ਦਿੰਦਾ ਹੈ ਤੇ ਇਹ ਹਾਲ ਇੱਥੇ 45000 ਨੌਕਰੀਆਂ ਕਹਿੰਦੇ ਨੇ ਜੀ ਵੀ ਦਿੱਤੀਆਂ ਨੇ ਉਹ ਯਾਰ ਕਹਿਣ ਚੋ ਤੋ ਕੁਝ ਵੀ ਕਹਦੇ ਕਲਾਕਾਰ ਤਾਂ ਉਹ ਹੈਗਾ ਬਹੁਤ ਵੱਡਾ ਲੋਕਾਂ ਨੂੰ ਮੈਨੂੰ ਦੱਸੋ 70000 ਨੂੰ ਨੌਕਰੀਆਂ ਦਿੱਤੀ ਕਿੱਥੇ ਬੰਦੇ ਖੜੇ ਕਰ ਲੋ ਅੱਜ ਜੇ ਉਹਨਾਂ ਨੇ ਨੌਕਰੀਆਂ ਦਿੱਤੀ ਹੋਣੀ ਤੇ ਟੈਂਕਾਂ ਤੇ ਕੋਈ ਨਹੀਂ ਖੜਾ ਹੁੰਦਾ ਬਿਲਕੁਲ ਪਰ ਜੋ ਖਾਤੇ ਤੇ ਕੰਮ ਕੀਤਾ ਹੈ ਭਗਵਾਨ ਪ੍ਰਾਈਮ ਮਿੰਿਸਟਰ ਸਾਹਿਬ ਨੇ ਜੋ ਧਨ ਯੋਜਨਾ ਦੇ ਰਾਹੀ ਜੋ ਲੋਕਾਂ ਦੇ ਬੈਂਕ ਅਕਾਊਂਟ ਖੁੱਲੇ ਹੈ ਇੱਕ ਇਤਿਹਾਸਿਕ ਕੰਮ ਕੀਤਾ ਹੈ ਜੋ 10 ਸਾਲ ਮੋਦੀ ਸਾਹਿਬ ਨੇ ਇਸ ਦੇਸ਼ ਨੂੰ ਇਕੱਠਾ ਕਰਕੇ 370 370 ਹਟਾਇਆ ਸੀਏ ਇਹ ਬਣਾਇਆ ਇਸ ਦੇਸ਼ ਨੂੰ ਜੋ ਇੱਕ ਕੀਤਾ ਭਾਰਤ ਮਾਤਾ ਭਾਰਤ ਦੇਸ਼ ਨੂੰ ਮਹਾਨ ਬਣਾਇਆ ਇਹਦਾ ਕੋਈ ਮਗਾਬਲਾ ਨਹੀਂ ਕਰ ਸਕਦਾ ਕੰਨ੍ਹੂ ਸਾਹਿਬ ਕੇਜਰੀਵਾਲ ਦੀ ਮੂਹ ਮੁੱਲੀ ਭੈਣ ਸਿੱਪੀ ਸ਼ਰਮਾ ਵੀ ਕਾ ਦੇਖ ਲਓ ਬਿਲਕੁਲ ਉਹ ਵੀ ਅੱਜ ਕਾਗਜ਼ ਭਰ ਰਹੀ ਹੈ ਵਿਚਾਰੀ ਉਹ ਵੀ ਰੁਲੀ ਪਈ ਹੈ ਔਰ ਕੇਜਰੀਵਾਲ ਕਹਿੰਦਾ ਸੀ ਇਹ ਮੇਰੀ ਭੈਣ ਹੈ ਜੈ ਸਾਹਿਬ ਉਹਦੀ ਪਹਿੰਦਾ ਇਹ ਹਾਲ ਹੈ ਤੇ ਆਮ ਆਦਮੀ ਦਾ ਕੀ ਹਾਲ ਰਹਿਣਾ ਬਿਲਕੁਲ ਸਹੀ ਸਵਾਲ ਕੰਨ੍ਹੂ ਸਾਹਿਬ